ਫਿਰੋਜ਼ਪੁਰ ਦੇ ਕਸਬਾ ਜੀਰਾ ਵਿਖੇ ਇੱਕ ਭੱਠੇ ਤੇ ਕੰਮ ਕਰਦੇ ਇੱਕ ਪ੍ਰਵਾਸੀ ਮਜ਼ਦੂਰ ਦੇ ਦੋ ਛੋਟੇ ਬੱਚਿਆਂ ਨੂੰ ਆਵਾਰਾ ਕੁੱਤਿਆਂ ਦੇ ਵੱਲੋਂ ਵੱਢ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਯੂਪੀ ਤੋਂ ਪੰਜਾਬ ਦੇ ਵਿੱਚ ਕੰਮ ਲਈ ਆਏ ਸੀ। ਉਹ ਜੀਰਾ ਵਿਖੇ ਭੱਠੇ ਤੇ ਇੱਟਾਂ ਬਣਾਉਣ ਦਾ ਕੰਮ ਕਰ ਰਹੇ ਸੀ ਅਤੇ ਬੀਤੀ ਕੱਲ੍ਹ ਜਦੋਂ ਉਸਦੇ ਦੋ ਛੋਟੇ ਬੱਚੇ ਖੇਡ ਰਹੇ ਸਨ ਉਦੋਂ ਕਿਸੇ ਹੋਰ ਖੇਤ ਦੇ ਵਿੱਚ ਆਪਣੀ ਮਾਸੀ ਨੂੰ ਮਿਲਣ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਹੱਡਾ ਰੋੜੀ ਦੇ ਅਵਾਰਾ ਕੁੱਤਿਆਂ ਨੇ ਹਮਲਾ ਕੀਤਾ। ਉਹਨਾਂ ਦੇ ਇੱਕ ਲੜਕੇ ਦੇ ਟੋਟੇ-ਟੋਟੇ ਕਰ ਦਿੱਤੇ, ਦੂਸਰਾ ਗੰਭੀਰ ਜ਼ਖਮੀ ਆ ਜੋ ਕਿ ਇਲਾਜ ਦੇ ਲਈ ਹਸਪਤਾਲ ਦਾਖਲ ਹੈ ਤੇ ਉਹਨਾਂ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਉੱਪਰ ਜਿਹੜੇ ਕੁੱਤਿਆਂ ਵੱਲੋਂ ਇੱਕ ਬੱਚੇ ਨੂੰ ਨੋਚਿਆ ਗਿਆ, ਦੂਜੇ ਨੂੰ ਜ਼ਖਮੀ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਜਥੇਬੰਦੀ ਕੀ ਕਾਰਵਾਈ ਕਰੂਗੀ? ਸਰਕਾਰ ਨੂੰ ਕੀ ਮੰਗ ਕਰਦੇ ਹੋ?
ਮੈਂ ਮੰਗਲ ਸਿੰਘ ਸੰਧੂ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਇਹ ਦੇਖੋ, ਇਹ ਜਿਹੜੀ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ, ਜਿਹੜਾ ਕਿ ਇੱਕ ਬੱਚਾ ਹੱਡਾ ਰੋੜੀ ਦੇ ਕੁੱਤਿਆਂ ਨੇ ਮਾਰਤਾ ਤੇ ਇੱਕ ਜਿਹੜਾ ਬੱਚਾ ਉਹ ਹਸਪਤਾਲ ਦੇ ਵਿੱਚ ਦਾਖਲ ਆ। ਯੂਪੀ ਦੇ ਪ੍ਰਵਾਸੀ ਮਜ਼ਦੂਰ ਆ ਜਿਹੜੇ ਵਿਚਾਰੇ ਆਪਦੀ ਦਿਹਾੜੀ ਦੱਪਾ ਕਰਨ ਲਈ ਇੱਥੇ ਆਏ ਸੀ, ਕੰਮਕਾਰ ਕਰਨ ਲਈ, ਪਰ ਜਿਹੜੀ ਉਹਨਾਂ ਦੇ ਬੱਚਿਆਂ ਨਾਲ ਘਟਨਾ ਹੋਈ ਹੈ, ਬਹੁਤ ਮਾੜੀ ਘਟਨਾ। ਅਸੀਂ ਜਥੇਬੰਦੀ ਵੱਲੋਂ ਵੀ ਤੇ ਨਗਰ ਵੱਲੋਂ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਤੇ ਜਿਹੜੇ awara kutte ਹੱਡਾਂ ਰੋੜੀ ਦੇ ਜਿਹੜੇ ਸ਼ੇਰਾਂ ਵਰਗੇ ਕੁੱਤੇ ਆ, ਉਹ ਤਾਂ ਬੱਚਾ ਜੇ ਆਮ ਕੋਈ ਵੱਡਾ ਇਨਸਾਨ ਵੀ ਹੁੰਦਾ ਨਾ, ਤਾਂ ਵੀ ਉਹ ਜਿਹੜੇ ਕੁੱਤੇ ਆ ਜਿਹੜੇ ਆ ਉਹ ਉਹਨੂੰ ਵੀ ਨਹੀਂ ਬਖਸ਼ਣਾ ਉਹਨਾਂ ਨੇ, ਕਿਉਂਕਿ ਉਹ ਬਹੁਤ ਤਗੜੇ ਤਗੜੇ ਕੁੱਤੇ ਆ। ਸਰਕਾਰ ਉਹਨਾਂ ਕੁੱਤਿਆਂ ਦਾ ਕੋਈ ਪ੍ਰਬੰਧ ਕਰੇ। ਜਿਹੜੇ ਪਹਿਲਾਂ ਸਰਕਾਰ ਮਾਰਦੀ ਸੀ ਕੁੱਤੇ ਗੋਲੀਆਂ ਤੇ ਪਾ ਕੇ, ਹੁਣ ਸਰਕਾਰ ਜਿਹੜਾ ਉਹ ਕੰਮ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਕੁੱਤਿਆਂ ਦੀ ਜਿਹੜੀ ਅਵਾਰਾ ਕੁੱਤਿਆਂ ਦੀ ਆਬਾਦੀ ਬਹੁਤ ਵੱਧ ਗਈ ਆ। ਸਰਕਾਰ ਨੂੰ ਚਾਹੀਦਾ ਇਹਨਾਂ ਦਾ ਕੋਈ ਬੰਦੋਬਸਤ ਕੀਤਾ ਜਾਵੇ।
जी, मेरा नाम संजय कुमार है और मैं यूपी बांदा ज़िले का रहने वाला हूँ और यहाँ हम लोग काम के उद्देश्य से आए हैं जीरा, पंजाब।
ਤੋਂ ਤਾਂ ਮੈਂ ਜਾਣਕਾਰੀ
तो हमारे साथ वो घटना घटी जिसमें हमारे भाई यानी कि हमारे चाचा के लड़के की डेथ हो गई, कुत्ते ने काट लिया। और
ਕਰਦਾ ਉਹ ਤੋਂ ਪ੍ਰੈਸ ਕਲੱਬ ਪਤਾ ਕਰ
बस सरकार से बस यही अपील है कि इन दुखियारों के इनके जी खेल रहा था, मासी के पास मिलने गया। मासी के पास मिलने जाते समय बस एक खेत से दूसरे खेत में जैसे ही गया वैसे ही कुत्ते ने अटैक कर दिया। किसी को पता ही नहीं चला, कोई खबर ही नहीं हुई। और दूसरा भाई भी उसका उस भट्टे से आ रहा था, उस पर भी कुत्ते ने हमला किया, तो यहाँ से उनकी मासी ने देख लिया तो वो तो बच्चा बच गया, वो हॉस्पिटल में भर्ती है फरीदकोट के, बट एक बच्चा नहीं रहा, वो तो डेड हो गई उसकी।
ਕਰਨੀਆਂ ਪਹਿਲੇ ਪਲੇਨ ਵਾਈਟ ਕਰ ਲਓ ਇੱਕ। ਕਰੋ ਕਰੋ, ਉਹ ਮੁੰਡਾ ਕਰਦਾ ਪਿਆ ਹੋਵੇ। ਹਾਂ, ਤੁਸੀਂ ਵੀ ਕਰਨੀ ਇੱਕ ਕਰ ਦਿਓ ਨਾਲ, ਸਮਾਜ ਸੇਵੀ ਵੱਲੋਂ ਕਰ ਦਿਓ।
रोशन नाम था, रोशन नाम का जो लड़का था वो नहीं है, वो कुत्ते ने काट लिया तो ख़त्म हो गया वो।
ਮੜੀ ਲੰਮੀ ਕਰਿਆ, 1-1.5 ਮਿੰਟ ਦੀ ਕਰਦੀ।
और बस यही दूसरे लड़के को जो काटा उसका शिवा नाम था, तो वो तो फरीदकोट में अभी एडमिट है जख्मी हालत में।
ਫਿਰੋਜ਼ਪੁਰ ਦੇ ਕਸਬਾ ਜੀਰਾ ਵਿਖੇ ਇੱਕ ਭੱਠੇ ਤੇ ਕੰਮ ਕਰਦੇ ਇੱਕ ਪ੍ਰਵਾਸੀ ਮਜ਼ਦੂਰ ਦੇ ਦੋ ਛੋਟੇ ਬੱਚਿਆਂ ਨੂੰ ਆਵਾਰਾ ਕੁੱਤਿਆਂ ਦੇ ਵੱਲੋਂ ਵੱਢ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਯੂਪੀ ਤੋਂ ਪੰਜਾਬ ਦੇ ਵਿੱਚ ਕੰਮ ਲਈ ਆਏ ਸੀ। ਉਹ ਜੀਰਾ ਵਿਖੇ ਭੱਠੇ ਤੇ ਇੱਟਾਂ ਬਣਾਉਣ ਦਾ ਕੰਮ ਕਰ ਰਹੇ ਸੀ ਅਤੇ ਬੀਤੀ ਕੱਲ੍ਹ ਜਦੋਂ ਉਸਦੇ ਦੋ ਛੋਟੇ ਬੱਚੇ ਖੇਡ ਰਹੇ ਸਨ ਉਦੋਂ ਕਿਸੇ ਹੋਰ ਖੇਤ ਦੇ ਵਿੱਚ ਆਪਣੀ ਮਾਸੀ ਨੂੰ ਮਿਲਣ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਹੱਡਾ ਰੋੜੀ ਦੇ ਅਵਾਰਾ ਕੁੱਤਿਆਂ ਨੇ ਹਮਲਾ ਕੀਤਾ। ਉਹਨਾਂ ਦੇ ਇੱਕ ਲੜਕੇ ਦੇ ਟੋਟੇ-ਟੋਟੇ ਕਰ ਦਿੱਤੇ, ਦੂਸਰਾ ਗੰਭੀਰ ਜ਼ਖਮੀ ਆ ਜੋ ਕਿ ਇਲਾਜ ਦੇ ਲਈ ਹਸਪਤਾਲ ਦਾਖਲ ਹੈ ਤੇ ਉਹਨਾਂ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਉੱਪਰ ਜਿਹੜੇ ਕੁੱਤਿਆਂ ਵੱਲੋਂ ਇੱਕ ਬੱਚੇ ਨੂੰ ਨੋਚਿਆ ਗਿਆ, ਦੂਜੇ ਨੂੰ ਜ਼ਖਮੀ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਜਥੇਬੰਦੀ ਕੀ ਕਾਰਵਾਈ ਕਰੂਗੀ? ਸਰਕਾਰ ਨੂੰ ਕੀ ਮੰਗ ਕਰਦੇ ਹੋ?
ਮੈਂ ਮੰਗਲ ਸਿੰਘ ਸੰਧੂ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਇਹ ਦੇਖੋ, ਇਹ ਜਿਹੜੀ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ, ਜਿਹੜਾ ਕਿ ਇੱਕ ਬੱਚਾ ਹੱਡਾ ਰੋੜੀ ਦੇ ਕੁੱਤਿਆਂ ਨੇ ਮਾਰਤਾ ਤੇ ਇੱਕ ਜਿਹੜਾ ਬੱਚਾ ਉਹ ਹਸਪਤਾਲ ਦੇ ਵਿੱਚ ਦਾਖਲ ਆ। ਯੂਪੀ ਦੇ ਪ੍ਰਵਾਸੀ ਮਜ਼ਦੂਰ ਆ ਜਿਹੜੇ ਵਿਚਾਰੇ ਆਪਦੀ ਦਿਹਾੜੀ ਦੱਪਾ ਕਰਨ ਲਈ ਇੱਥੇ ਆਏ ਸੀ, ਕੰਮਕਾਰ ਕਰਨ ਲਈ, ਪਰ ਜਿਹੜੀ ਉਹਨਾਂ ਦੇ ਬੱਚਿਆਂ ਨਾਲ ਘਟਨਾ ਹੋਈ ਹੈ, ਬਹੁਤ ਮਾੜੀ ਘਟਨਾ। ਅਸੀਂ ਜਥੇਬੰਦੀ ਵੱਲੋਂ ਵੀ ਤੇ ਨਗਰ ਵੱਲੋਂ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਤੇ ਜਿਹੜੇ awara kutte ਹੱਡਾਂ ਰੋੜੀ ਦੇ ਜਿਹੜੇ ਸ਼ੇਰਾਂ ਵਰਗੇ ਕੁੱਤੇ ਆ, ਉਹ ਤਾਂ ਬੱਚਾ ਜੇ ਆਮ ਕੋਈ ਵੱਡਾ ਇਨਸਾਨ ਵੀ ਹੁੰਦਾ ਨਾ, ਤਾਂ ਵੀ ਉਹ ਜਿਹੜੇ ਕੁੱਤੇ ਆ ਜਿਹੜੇ ਆ ਉਹ ਉਹਨੂੰ ਵੀ ਨਹੀਂ ਬਖਸ਼ਣਾ ਉਹਨਾਂ ਨੇ, ਕਿਉਂਕਿ ਉਹ ਬਹੁਤ ਤਗੜੇ ਤਗੜੇ ਕੁੱਤੇ ਆ। ਸਰਕਾਰ ਉਹਨਾਂ ਕੁੱਤਿਆਂ ਦਾ ਕੋਈ ਪ੍ਰਬੰਧ ਕਰੇ। ਜਿਹੜੇ ਪਹਿਲਾਂ ਸਰਕਾਰ ਮਾਰਦੀ ਸੀ ਕੁੱਤੇ ਗੋਲੀਆਂ ਤੇ ਪਾ ਕੇ, ਹੁਣ ਸਰਕਾਰ ਜਿਹੜਾ ਉਹ ਕੰਮ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਕੁੱਤਿਆਂ ਦੀ ਜਿਹੜੀ ਅਵਾਰਾ ਕੁੱਤਿਆਂ ਦੀ ਆਬਾਦੀ ਬਹੁਤ ਵੱਧ ਗਈ ਆ। ਸਰਕਾਰ ਨੂੰ ਚਾਹੀਦਾ ਇਹਨਾਂ ਦਾ ਕੋਈ ਬੰਦੋਬਸਤ ਕੀਤਾ ਜਾਵੇ।
जी, मेरा नाम संजय कुमार है और मैं यूपी बांदा ज़िले का रहने वाला हूँ।
ਤੋਂ ਤਾਂ ਮੈਂ ਜਾਣਕਾਰੀ
और यहाँ हम लोग काम के उद्देश्य से आए हैं जीरा, पंजाब। तो हमारे साथ वो घटना घटी जिसमें हमारे भाई यानी कि हमारे चाचा के लड़के की डेथ हो गई, कुत्ते ने काट लिया। और
ਕਰਦਾ ਉਹ ਤੋਂ ਪ੍ਰੈਸ ਕਲੱਬ ਪਤਾ ਕਰ
बस सरकार से बस यही अपील है कि इन दुखियारों के इनके जी खेल रहा था, मासी के पास मिलने गया। मासी के पास मिलने जाते समय बस एक खेत से दूसरे खेत में जैसे ही गया वैसे ही कुत्ते ने अटैक कर दिया। किसी को पता ही नहीं चला, कोई खबर ही नहीं हुई। और दूसरा भाई भी उसका उस भट्टे से आ रहा था, उस पर भी कुत्ते ने हमला किया, तो यहाँ से उनकी मासी ने देख लिया तो वो तो बच्चा बच गया, वो हॉस्पिटल में भर्ती है फरीदकोट के, बट एक बच्चा नहीं रहा, वो तो डेड हो गई उसकी।
ਕਰਨੀ ਆ, ਪਹਿਲੇ ਪਲੇਨ ਵਾਈਟ ਕਰ ਲਓ ਇੱਕ। ਕਰੋ ਕਰੋ, ਉਹ ਮੁੰਡਾ ਕਰਦਾ ਪਿਆ ਹੋਵੇ। ਹਾਂ, ਤੁਸੀਂ ਵੀ ਕਰਨੀ ਇੱਕ ਕਰ ਦਿਓ ਨਾਲ।
रोशन नाम था, रोशन नाम का जो लड़का था वो नहीं है, वो कुत्ते ने काट लिया तो ख़त्म हो गया वो।
ਸਮਾਜ ਸੇਵੀ ਵੱਲੋਂ ਕਰ ਦਿਓ, ਮੜੀ ਲੰਮੀ ਕਰਿਆ, 1.5 ਮਿੰਟ ਦੀ ਕਰਦੀ।
और बस यही दूसरे लड़के को जो काटा उसका शिवा नाम था, तो वो तो फरीदकोट में अभी एडमिट है जख्मी हालत में।